ਕਹਿੰਦੇ ਕਿ ਪਤਾ ਨਹੀਂ ਕਿਹੜੇ ਢੱਠੇ ਖੂਹ ਵਿੱਚ ਪੈ ਗਈ ਹੈ ਗ੍ਰਾਂਟ ਦੋਸਤੋ, ਆਓ ਹੱਥ ਖੜੇ ਕਰ ਗਿਆ ਹੈ ਪਲਾਂਟ ਦੋਸਤੋ, ਕੋ ਜਨਰੇਸ਼ਨ ਵਾਲਾ ਪਲਾਂਟ ਦੋਸਤੋ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ ਗੰਨਾ ਮਿੱਲ ਵਿਖੇ ਮੌਜੂਦ ਹਾਂ ਔਰ ਕਿਸਾਨਾਂ ਨੂੰ ਬਹੁਤ ਵੱਡੀ ਹਰਾਸਮੈਂਟ ਝੱਲਣੀ ਪੈ ਰਹੀ ਹੈ। ਹਾਲਾਂਕਿ ਕੱਲ ਧਰਨਾ ਲੱਗਿਆ ਸੀ ਬਾਹਰ ਉਸ ਜਗ੍ਹਾ ਤੇ, ਕਿਸਾਨ ਜਥੇਬੰਦੀਆਂ ਵੀ ਮੌਕੇ ਤੇ ਮੌਜੂਦ ਸੀ। ਸੋਮਵਾਰ ਦੀ ਕਾਲ ਦਿੱਤੀ ਗਈ ਸੀਗੀ ਕਿ ਕੋ ਜਨਰੇਸ਼ਨ ਪਲਾਂਟ ਚਲਾਇਆ ਜਾਵੇਗਾ। ਪਹਿਲਾਂ ਕੱਲ ਮੀਟਿੰਗ ਵੀ ਹੁੰਦੀ ਹੈ, ਉਸ ਤੋਂ ਬਾਅਦ 15 ਕੁ ਮਿੰਟਾਂ ਵਿੱਚ ਕੋ ਜਨਰੇਸ਼ਨ ਪਲਾਂਟ ਦਾ ਭੱਠਾ ਬਹਿ ਜਾਂਦਾ, ਧੂੰਆਂ ਨਿਕਲ ਜਾਂਦਾ ਹੈ ਔਰ ਹੱਥ ਖੜੇ ਕਰ ਜਾਂਦਾ ਕੋ ਜਨਰੇਸ਼ਨ ਪਲਾਂਟ। ਤੇ ਹੁਣ ਜਿੰਨੇ ਵੀ ਇਹ ਕਿਸਾਨ ਵੀਰ ਜਿਹੜੇ ਟਰਾਲੀਆਂ ਲੈ ਕੇ ਇੱਥੇ ਆਏ ਸੀ, ਗੰਨਾ ਲੈ ਕੇ ਆਏ ਸੀਗੇ, ਇਹ ਹੁਣ ਭਟਕਣਗੇ, ਥਾਂ ਥਾਂ ਤੇ ਜਾਣਗੇ, ਜਿਹਦਾ ਜਿੱਥੇ ਸੂਤ ਲੱਗੇਗਾ ਉੱਥੇ ਜਾ ਕੇ ਗੰਨੇ ਨੂੰ ਅਨਲੋਡ ਕਰਨਗੇ। ਔਰ ਕੱਲੀ ਕੱਲੀ ਟਰਾਲੀ ਨੂੰ ਲੈ ਕੇ ਕਹਿੰਦੇ ਕਿ 5 ਤੋਂ 8,000 ਦਾ ਨੁਕਸਾਨ ਹੈ। 3-4 ਦਿਨ ਵੇਟ ਕਰਨ ਤੋਂ ਬਾਅਦ ਹੁਣ ਜਿਵੇਂ ਇਹਨਾਂ ਨੂੰ ਨਿਕਾਲਾ ਦੇ ਦਿੱਤਾ ਗਿਆ ਕਿ ਜਾਓ, ਜਿੱਥੇ ਜਾ ਹੁੰਦਾ ਜਾ ਕੇ ਆਪਣੇ ਗੰਨੇ ਨੂੰ ਜਿਹੜੀ ਮਿੱਲ 'ਚ ਲਿਜਾ ਹੁੰਦਾ ਉੱਥੇ ਲੈ ਜਾਓ, ਇੱਥੇ ਅਸੀਂ ਕੁਝ ਨਹੀਂ ਕਰ ਸਕਦੇ, ਸਾਡੇ ਹੱਥ ਖੜੇ ਆ। ਤਾਂ ਸਵਾਲ ਇਹੀ ਨੇ ਕਿ ਫਿਰ ਜਦੋਂ ਪੜਾਈ ਦਾ ਸੀਜ਼ਨ ਸ਼ੁਰੂ ਹੋਇਆ ਸੀਗਾ ਤਦ ਫਿਰ ਹਾਰ ਕਿਹੜੀ ਗੱਲ ਦੇ ਪਏ ਸੀਗੇ? ਗੰਨਿਆਂ ਤੱਕ ਦੇ ਹਾਰ ਪਾ ਦਿੱਤੇ ਗਏ ਸੀਗੇ ਕਿ ਤੁਹਾਡੇ ਪੀੜਿਆ ਜਾਣਾ, ਤੁਹਾਨੂੰ ਪੀੜਨ ਤੋਂ ਬਾਅਦ ਫਿਰ ਕਿਸਾਨਾਂ ਨੂੰ ਕੁਝ ਮਿਲੂਗਾ। ਫਿਰ ਗੰਨਿਆਂ ਦੇ ਹਾਰ ਕਿਹੜੀ ਗੱਲੋਂ ਪਾਏ ਸੀਗੇ? ਜਿਹੜੇ ਲੀਡਰ ਆਏ ਸੀ ਉਹਨਾਂ ਨੇ ਵੀ ਬੜੀ ਸ਼ਾਨ ਨਾਲ, ਬੜੀ ਟੌਰ ਨਾਲ ਹਾਰ ਪਵਾਏ ਸੀਗੇ, ਪਰ ਜੋ ਹੁਣ ਹਾਲਾਤ ਆ, ਹੁਣ ਲੀਡਰ ਕਿੱਥੇ ਨੇ? ਹੁਣ ਇਹਨਾਂ ਦਾ ਸਹਿਯੋਗ ਦੇਣ ਲਈ ਕਿਉਂ ਨਹੀਂ ਆਏ? ਭਾਜੀ, ਦਿੱਕਤ ਸਾਰੀ ਸਮਝਾ ਦਿਓ, ਆਪਣਾ ਨਾਂ ਦੱਸ ਦਿਓ, ਪਿੰਡ ਦੱਸ ਦਿਓ।
ਮੇਰਾ ਪਿੰਡ ਧਰਮਕੋਟ, ਨਾਮ ਮੇਰਾ ਪਰਮਿੰਦਰ ਸਿੰਘ। ਹਾਲਾਤ ਇਹ ਆ ਗਏ, ਤੁਸੀਂ ਆਪੇ ਦੇਖ ਲਓ। ਹੁਣ ਕਹਿੰਦੇ ਜੀ ਲੈ ਜਾਓ। ਕੱਲ ਧਰਨਾ ਲੱਗਾ, ਲੋਕ ਵੀ ਗਾਲਾਂ ਕੱਢਦੇ ਜ਼ਿਮੀਂਦਾਰਾਂ ਨੂੰ ਕਿ ਧਰਨੇ ਲਾ ਕੇ ਬਹਿ ਜਾਂਦੇ ਆ। ਇਹ ਮਜਬੂਰੀ ਸੀਗੀ, ਆਪਣਾ ਦੁੱਖ ਦੱਸਦੇ ਸੀਗੇ, ਉਹਨਾਂ ਨੇ ਹੱਥ ਖੜੇ ਕਰ ਦਿੱਤੇ ਪਲਾਂਟ ਵਾਲਿਆਂ ਨੇ।
ਮਜਬੂਰੀ ਸੀ।
ਇੱਕ ਦਿਨ ਹੁੰਦਾ, 2 ਦਿਨ ਹੁੰਦਾ, 5 ਦਿਨ ਤਾਂ ਪਹਿਲਾਂ ਹੀ ਆ, ਹੁਣ ਉਹ ਕਹਿੰਦੇ 10 ਦਿਨ ਸਾਡੇ ਕੋਲ ਹਜੇ ਚੱਲਣਾ ਨਹੀਂ ਹੈਗਾ। 10 ਦਿਨਾਂ 'ਚ ਤਾਂ ਕੂੜਾ ਹੋ ਜਾਣਾ ਗੰਨੇ ਦਾ।
ਗੰਨੇ ਦਾ ਵੇਟ ਕਿੰਨਾ ਘਟ ਗਿਆ?
ਵੇਟ ਦੇਖੋ ਜੀ ਦਿਨ ਪਰ ਦਿਨ, ਹੁਣ ਜਿੰਨੀ ਧੁੱਪ ਪੈਂਦੀ ਆ, ਅੱਗੇ ਤਾਂ ਠੰਡ ਹੁੰਦੀ ਤਾਂ ਮੰਨ ਲੈਂਦਾ ਬੰਦਾ, ਹੁਣ ਤਾਂ ਰੋਜ਼ ਦੀ ਰੋਜ਼ ਕੁਆਂਟਲਾਂ ਦੇ ਵੇਟ ਘਟਦਾ। ਉਲਟਾ ਟਰਾਲੀ ਨੂੰ 10,000 ਦਾ ਖਰਚਾ ਹਰੇਕ ਨੂੰ ਪੈਣਾ ਹੁਣ, ਜਿੱਧਰ ਨੂੰ ਮਰਜ਼ੀ ਬੰਦਾ ਚੱਲ ਜਾਵੇ।
ਇਹਨਾਂ ਦਾ ਨੁਕਸਾਨ ਵੀ ਹੋਇਆ ਨੇ ਲੋੜ ਕਿੰਨੇ,
ਮੈਂ ਕਿਹਾ ਸਭ ਕਾਸੇ ਦਾ ਭਰਾ ਮੇਰਿਆ, ਜਦ ਇੱਕ ਪਾਸੇ ਦੂਏ ਪਾਸੇ ਜਾਣਾ, ਨੁਕਸਾਨ ਤਾਂ ਨੁਕਸਾਨ ਹੀ ਆ। ਜ਼ਿਮੀਂਦਾਰ ਸਰਕਾਰਾਂ ਨੇ ਰੋਲ ਦਿੱਤਾ,
ਪਰ ਟਰੈਲੀ ਕਿੰਨਾ ਨੁਕਸਾਨ ਹੈ?
ਪਰ ਟਰਾਲੀ ਵਿੱਚੇ ਟਾਇਰਾਂ ਦਾ, ਵਿੱਚੇ ਤੇਲ ਦਾ, ਵਿੱਚੇ ਸਭ ਕਾਸੇ ਦਾ 10-15 ਹਜ਼ਾਰ ਦਾ ਲੇਬਰ, ਸਰ ਬਚਣਾ ਕੀ ਹੈ?
ਫਿਰ ਬਚਿਆ ਕੀ?
ਕੁਛ ਵੀ ਨਹੀਂ ਹੈਗਾ, ਫਸੇ ਹੋ ਆ ਜ਼ਿਮੀਂਦਾਰ। ਕਹਿਣ ਦਾ ਮਤਲਬ ਆ ਹੁਣ ਪੀ ਹੋਣ ਲੱਗਾ ਆ ਜ਼ਿਮੀਂਦਾਰ ਸਾਰੇ ਪਾਸੋਂ ਘੱਟ, ਕਿਸਾਨ ਪੀ ਹੋਣ ਲੱਗਾ ਹੈ ਜੀ ਸਾਰੇ ਪਾਸੇ।
ਮਤਲਬ ਗੰਨਾ ਨਹੀਂ ਪੀੜਿਆ ਜਾਣਾ, ਕਿਸਾਨ ਪੀੜਿਆ ਜਾਣਾ, ਜ਼ਿਮੀਦਾਰ ਪੀੜਿਆ ਜਾਣਾ ਹੈ।
ਇਸ ਟਾਈਮ ਰੋਣ ਲਈ ਆ ਜ਼ਿਮੀਂਦਾਰ, ਬੰਦੇ ਮਜਬੂਰ ਹੋਏ ਹੋ ਆ ਰੋਣ ਲਈ।
ਹੁਣ ਕਿੱਥੇ ਕਿੱਥੇ ਜਾ ਰਹੇ ਆ?
ਹੁਣ ਦੇਖੋ ਜੀ, ਜਿਹਨੂੰ ਜਿੱਧਰ ਦਾ ਨੇੜੇ ਪੈਂਦਾ, ਕੋਈ ਮੋਰਿੰਡੇ ਨੂੰ, ਕੋਈ ਫਗਵਾੜੇ ਨੂੰ, ਕੋਈ ਅਮਲੋਹ ਨੂੰ ਤੁਰਿਆ, ਕੋਈ ਬੁੱਢੇ ਵਾਲ ਨੂੰ ਤੁਰਿਆ ਆ।
ਤੇ ਮੋਹਰੇ ਗੱਲ ਕਰ ਲਈ ਆ।
ਮੋਹਰੇ ਹੁਣ ਮਿਲ ਵਾਲੇ ਦੀ ਜ਼ਿੰਮੇਵਾਰੀ ਹੈ ਜੀ ਉਹ ਤਾਂ।
ਫਗਵਾੜਾ ਕਿਸੇ ਨੇ ਜਾਣਾ ਫਗਵਾੜਾ?
ਇਹ ਕਿਵੇਂ ਕਿਵੇਂ ਕਨੈਕਟ ਕਿਵੇਂ ਕਰਦੇ ਪਏ ਹੋ?
ਉਹਨਾਂ ਦੇ ਮੁਲਾਜ਼ਮ ਜਿਹੜੇ ਸਾਡੇ ਕੋਲੇ ਆਏ ਆ, ਸਾਡੀ ਮਜਬੂਰੀ ਬਣ ਗਈ ਆ ਵੀ ਅਸੀਂ ਆਪਦੇ ਸਾਡਾ ਪਲਾਂਟ ਕੁਝ ਤਕਨੀਕੀ ਖਰਾਬੀ ਕਾਰਨ ਸਾਨੂੰ ਡਿਵਰਟ ਕਰਨਾ ਪੈ ਰਿਹਾ, ਜਿਸ ਦਾ ਕਿ ਸਾਨੂੰ ਅਫਸੋਸ ਹੈ।
ਨਹੀਂ, ਡਿਵਰਟ ਕੀਤਾ, ਮੋਹਰੇ ਕਨੈਕਟ ਕਰ ਲਿਆ, ਇਹਨਾਂ ਨੂੰ ਤੰਗੀ ਨਾ ਹੋਵੇ।
ਹਾਂਜੀ, ਮੂਹਰੇ ਕਨੈਕਟ ਸਾਰਾ ਕੁਝ ਹੋ ਗਿਆ ਸਾਰੀਆਂ ਮਿੱਲਾਂ ਨਾਲ। ਸਾਡੇ ਕੇਨ ਐਡਵਾਈਜ਼ਰ ਸਾਹਿਬ ਵਿਸ਼ੇਸ਼ ਤੌਰ ਤੇ ਆਏ ਸੀ, ਸਾਡੇ ਜੀਐਮ ਸਾਹਿਬ ਦੇ ਵਿਸ਼ੇਸ਼ ਉਪਰਾਲੇ ਨਾਲ ਸਾਰਾ ਹੀ ਕੰਡਕਟ ਹੋ ਗਿਆ। ਕਿਸਾਨ ਵੀਰ ਵੀ ਕਿਸੇ ਨੂੰ ਮੁਸ਼ਕਲ ਨਹੀਂ ਆਊਗੀ।
ਸਰਕਾਰ ਦਾ, ਪ੍ਰਸ਼ਾਸਨ ਦਾ ਕੀ ਸਹਿਯੋਗ ਰਿਹਾ?
ਪ੍ਰਸ਼ਾਸਨ ਨੇ ਬਹੁਤ ਵਧੀਆ ਸਹਿਯੋਗ ਦਿੱਤਾ, ਮੀਟਿੰਗ ਵੀ ਕੀਤੀ ਹੈ, ਸਾਰਾ ਕੁਝ ਠੀਕ ਹੋਇਆ ਤੇ ਇਹ ਸਾਡੀ ਮਜਬੂਰੀ ਹੈ ਪਲਾਂਟ ਦੀ ਤਕਨੀਕੀ ਨੁਕਸਾਨ ਕਰਕੇ ਜਿਹੜਾ
ਨਹੀਂ, ਸਰਕਾਰ ਨੇ ਮੋਹਰੇ ਕਨੈਕਸ਼ਨ ਬਣਾ ਕੇ ਦਿੱਤਾ ਕਿ ਤੁਸੀਂ ਜਿਹੜੇ ਕਰਿੰਦੇ ਆ, ਵਰਕਰਸ ਨੇ?
ਸਾਡੇ ਜਿਹੜੇ ਕੇਨ ਐਡਵਾਈਜ਼ਰ ਸਾਹਿਬ ਹੈ, ਸਾਡੇ ਜੀਐਮ ਸਾਹਿਬ ਜਾਂ ਹੋਰ ਸ਼ੂਗਰ ਫੈਡ ਦੇ ਸਾਡੇ ਬੋਰਡ ਆਫ ਡਾਇਰੈਕਟਰ ਸਾਹਿਬਾਨ, ਸਾਰਿਆਂ ਰਲ ਮਿਲ ਕੇ ਵਧੀਆ ਉਪਰਾਲਾ ਕੀਤਾ ਤਾਂ ਜੋ ਕਿਸਾਨਾਂ ਦਾ ਨੁਕਸਾਨ ਨਾ ਹੋਵੇ, ਕਿਸਾਨਾਂ ਦਾ ਫਾਇਦਾ।
ਤੇ ਪੇਮੈਂਟ ਜਿਹੜੀ ਪੇਮੈਂਟ ਹੈ?
ਪੇਮੈਂਟ ਸਾਡੀ ਨਾਲੋਂ ਨਾਲ ਜਾ ਰਹੀ ਹੈ। ਇੱਥੇ ਇਹ ਵਿਸ਼ੇਸ਼ ਤੌਰ ਤੇ ਸਾਡੇ ਮਾਨਯੋਗ ਜੀਐਮ ਸਾਹਿਬ ਦੇ ਵਿਸ਼ੇਸ਼ ਉਪਰਾਲੇ ਨਾਲ ਅਸੀਂ 10 ਤਰੀਕ ਤੱਕ ਪੇਮੈਂਟ ਭੇਜਤੀ ਹੈ।
ਤੇ ਜਿਹੜੀ ਇਹਨਾਂ ਦੀ ਹਰਾਸਮੈਂਟ ਆ, ਹੁਣ ਇਹ ਕਹਿੰਦੇ ਪਰ ਟਰਾਲੀ 10 ਤੋਂ 15,000 ਦਾ ਨੁਕਸਾਨ ਹੋਇਆ, ਉਹ ਨੁਕਸਾਨ ਦੀ ਭਰਪਾਈ ਕੌਣ ਕਰੂਗਾ?
ਸਾਹਿਬ ਜੀ, ਇਹ ਜਿਹੜਾ ਹੈਗਾ ਇਹਦੇ ਬਾਰੇ ਮੈਂ ਅਜੇ ਕੁਝ ਨਹੀਂ ਕਹਿ ਸਕਦਾ, ਪਰ ਨੁਕਸਾਨ ਨਹੀਂ ਹੈਗਾ, ਇਹ ਸਗੋਂ ਕਿਸਾਨਾਂ ਦਾ ਫਾਇਦਾ। ਉਹ ਕਿਉਂ ਕਣਕ ਬੀਜ ਲੈਣਗੇ, ਉਹਨਾਂ ਦਾ ਫਾਇਦਾ। ਬਾਕੀ ਜਿਹੜਾ ਅਲਾਟਮੈਂਟ ਵਾਲੀ ਮਿੱਲਾਂ ਨੇ ਉਹਨਾਂ ਦਾ ਗੰਨਾ ਇੱਥੇ ਪੈ ਜੂ।
ਕਹਿੰਦੇ ਨੁਕਸਾਨ ਨਹੀਂ, ਇਹ ਕਹਿੰਦੇ ਨੁਕਸਾਨ।
ਸਰ ਜੀ, ਇੱਕ ਘਰ ਤੋਂ ਪੱਟ ਕੇ ਦੂਏ ਪਾਸੇ ਜਾਣਾ, ਨੁਕਸਾਨ ਤਾਂ ਨੁਕਸਾਨ, ਤੇਲ ਖਰਚਾ ਕਿਹਨੇ ਦੇਣਾ ਜੀ ਇਕੱਲੇ ਇਕੱਲੇ ਟਰੈਕਟਰ ਦਾ?
ਸਾਹਿਬ ਜੀ, ਕੋਈ ਕਿਸੇ ਨੂੰ ਭੇਜ ਕੇ ਨਹੀਂ ਰਾਜੀ, ਅਸੀਂ ਤੁਹਾਨੂੰ ਭੇਜ ਕੇ ਨਹੀਂ ਰਾਜੀ, ਪਰ ਸਾਡੀ
ਬਸ ਬਸ।
ਉਹ ਇਸੇ ਰੋਣੇ ਨੂੰ ਤਾਂ ਕੱਲ ਦੇ ਰੋਂਦੇ ਸੀਗੇ ਪਲਾਂਟ ਨੂੰ, ਇਸੇ ਰੰਡੀ ਰੋਣੀ ਤੋਂ
ਮਜਬੂਰੀ ਸਮਝੋ।
ਸਵਾਲ ਤਾਂ ਇਹ ਕਿ ਇੱਕ ਸਾਲ ਤੋਂ ਇਹਨੂੰ ਦਰੁਸਤ ਕਿਉਂ ਨਹੀਂ ਕੀਤਾ?
ਰੋਂਦੇ
ਹਰ ਸਾਲ ਪ੍ਰੋਬਲਮ ਆਉਂਦੇ।
ਸਾਹਿਬ ਜੀ, ਇਹ ਬਾਰੇ ਮੈਂ ਮੈਨੇਜਮੈਂਟ, ਇਹ ਮੈਨੇਜਮੈਂਟ ਦੀ ਗੱਲ ਹੈ, ਮੇਰਾ ਇਸ ਸੰਬੰਧ ਨਹੀਂ, ਮੈਂ ਸਿਰਫ ਕਿਸਾਨਾਂ ਦਾ ਸੰਬੰਧ ਹੈ।
ਇਸੇ ਕਰਕੇ ਅਸੀਂ ਕਹਿੰਦੇ ਡੀਸੀ ਸਾਹਿਬ ਵਿੱਚ
ਹੁਣ ਤਾਂ ਜ਼ਿਮੀਂਦਾਰਾਂ ਦੇ ਘਰ ਨੂੰ ਜਿੰਦੇ ਲੱਗਣੋਂ ਰਹਿ ਗਏ ਬਸ।
ਬਸ ਇਹੀ ਹਾਲਾਤ ਵਾ ਜੀ।
ਹੈ
ਜ਼ਿਮੀਂਦਾਰ ਇਹ ਤਾਂ ਹੀ ਕਹਿੰਦੇ ਕਿ ਡੀਸੀ ਸਾਹਿਬ ਵਿੱਚ ਇਹਨਾਂ ਨੂੰ ਪੁੱਛਣ, ਜ਼ਿਮੀਂਦਾਰਾਂ ਨੂੰ ਤਾਂ ਕੋਈ ਲੜ ਸਿਰਾ ਹੀ ਨਹੀਂ ਫੜਾ ਰਿਹਾ। ਇਹ ਤਾਂ ਕਹਿੰਦੇ ਜੀ ਬਹੁਤ ਕਿਸੇ ਦਾ ਨੁਕਸਾਨ ਨਹੀਂ, ਨੁਕਸਾਨ ਤਾਂ ਨੁਕਸਾਨ ਹੀ ਆ, ਜ਼ਿਆਦਾ ਤੇਲ ਖਰਚਾ ਵੀ ਦੇਣ। ਹੁਣ ਟਰਾਲੀਆਂ ਚੱਲੀਆਂ, ਕੱਲੇ ਕੱਲੇ ਦਾ ਦੇਖ ਲੈਣ।
ਹਾਂ, ਜੋ ਤਿੰਨ ਤਿੰਨ ਦਿਨ ਡਰਾਈਵਰਾਂ ਨੂੰ ਖਰਚਾ ਦਿੱਤਾ ਆ।
ਹਾਂ, ਦਿਹਾੜੀ ਮੁੱਕਦੀ ਪਈ ਆ ਜੀ। ਹੁਣ ਕਹਿੰਦੇ ਜੀ ਗੰਨਾ ਨਾ ਛਲਾਇਓ, ਲੇਬਰਾਂ ਮਗਰ ਮਸੀ ਤਾਂ ਇੱਕ ਦੀ ਲੇਬਰਾਂ ਮਿਲਦੀਆਂ।
ਹਾਂ,
ਘਰ ਘਰ ਜਾ ਕੇ ਦੇਖੋ, ਪਿੰਡਾਂ 'ਚ ਜਾ ਕੇ ਗੰਨੇ ਦਾ ਮੁਆਇਨਾ ਕਰਕੇ ਦੇਖ ਲਓ, ਲੇਬਰ ਨਹੀਂ ਹੈਗੀ ਪਿੰਡਾਂ 'ਚ। ਚਾਰ ਪਾਰਟੀਆਂ ਸੀਗੀਆਂ, ਇੱਕ ਇੱਕ ਪਾਰਟੀ ਰਹਿ ਗਈ ਪਿੰਡ 'ਚ, ਕਿਉਂਕਿ ਬਾਕਾ ਅਗਲੇ ਕਹਿੰਦੇ ਸਾਨੂੰ ਉੱਧਰ ਦਿਹਾੜੀ ਪੂਰੀ ਮਿਲਦੀ ਆ।
ਚਲੋ 10,000 ਮੰਨ ਕੇ ਵੀ ਚੱਲੀਏ ਤਾਂ ਟੋਟਲ ਕਿੰਨਾ ਬਣ ਜਾਣਾ ਲੱਖਾਂ ਦੇ ਹਿਸਾਬ ਨਾਲ?
ਤੁਸੀਂ ਦੇਖ ਲਓ ਜਿੰਨੀਆਂ, ਉਹ ਤਾਂ ਲੱਖਾਂ ਦੇ ਬਣਦਾ ਜੀ, 10 ਟਰਾਲੀਆਂ ਦਾ ਲੱਖ ਰੁਪਈਆ ਸਿੱਧਾ ਬਣਦਾ।
ਤੇ ਉਹ ਭਰਪਾਈ ਕੌਣ ਕਰੂ?
ਜੇ 400 ਟਰਾਲੀ ਉਹਦਾ ਹਿਸਾਬ ਲਾ ਕੇ ਦੇਖ ਲਓ ਕਿੰਨਾ ਬਣਦਾ। ਉਹ ਭਰਪਾਈ ਕਿਸੇ ਜ਼ਿਮੀਂਦਾਰ ਦੇ ਸਿਰ ਵਾ।
40 40-50 ਲੱਖ ਦਾ ਨੁਕਸਾਨ ਹੈਗਾ।
ਨਾਰਮਲ ਜੀ, ਨਾਰਮਲ ਜ਼ਿਮੀਂਦਾਰ ਦੇ ਸਿਰ।
ਤੇ ਇਹ ਕਹਿੰਦੇ ਗੱਲੇ ਕੋਈ ਨਹੀਂ,
ਉਹ ਕਹਿੰਦੇ ਜੀ ਕਣਕ ਬੀਜ ਹੋ ਜਾਣੀ ਆ। ਉਹ ਦੇਖ ਲਓ ਹਾਲਾਤ ਦਾ ਦੇਖੋ, ਅਸੀਂ ਤਾਂ ਇਹ ਕਹਿੰਦੇ ਬਸ ਉਹੀ ਤਾਂ ਗੱਲ ਆ ਜੀ, ਉਹ ਤਾਂ ਪੱਲਿਓਂ ਪਾ ਕੇ ਛੁੱਟਣ ਵਾਲੇ ਹੋਏ ਹੋਵਾਂ ਜੀ।
ਤੇ ਕਣਕ ਗੱਲਾਂ ਨਾਲ ਥੋੜੇ ਬੀਜ ਹੋਣੀ ਆ। ਹੈ,
ਵੀ ਬਸ ਜ਼ਿਮੀਂਦਾਰ ਕਹਿੰਦਾ ਮੇਰਾ ਗੰਨਾ, ਇਸ ਹਾਲਾਤ ਇਹ ਆ ਜਾਣੇ, ਜ਼ਿਮੀਂਦਾਰ ਨੇ ਗੰਨਾ ਹੀ ਪੱਟ ਦੇਣਾ। ਬੰਦਾ ਜਾਵੇ ਤਾਂ ਝੋਨੇ ਨੇ ਵੀ ਮੰਡੀ ਰੋਲ ਦਿੱਤੀ। ਜ਼ਿਮੀਂਦਾਰ ਹੁਣ ਆਹ ਇਹ ਲੱਛਣ ਕਰਕੇ ਬੰਦਾ ਗੰਨਾ ਬੀਜਦਾ, ਗੰਨਾ ਹੀ ਪੱਟ ਹੋ ਜਾਣਾ। ਬੰਦਾ ਜਾਊ ਤਾਂ ਹੀ ਕਹਿੰਦੇ ਪੰਜਾਬ ਖਾਲੀ ਹੋ ਗਿਆ।
ਤੇ ਪੱਲੇ ਕੀ ਰਹੂਗਾ?
ਪੰਜਾਬ ਮੱਲੋ ਮੱਲੀ ਮੰਤਰੀਆਂ ਦੀਆਂ ਸਰਕਾਰਾਂ ਦੀ ਵਜ੍ਹਾ ਨਾਲ ਪੰਜਾਬ ਖਾਲੀ ਹੋਇਆ, ਉਦਾਂ ਨਹੀਂ ਪੰਜਾਬ ਕਦੇ ਮਾੜਾ ਨਹੀਂ ਮਰਦਾ, ਕੋਈ ਨਹੀਂ ਕਰਦਾ।
ਕਿਸੇ ਨੇ ਸੁਣਵਾਈ ਨਹੀਂ ਕੀਤੀ।
ਇਹ ਤੁਹਾਡੇ ਹਾਲਾਤ ਸਾਹਮਣੇ ਹੀ ਆ।
ਇਹ ਤਾਂ ਇਹੋ ਜਿਹੀ ਧਰਤੀ ਆ, ਕਹਿੰਦੇ ਛਿੱਟਾ ਦੇ ਦੋ, ਹੈ,
ਉਹ ਤਾਂ ਵੀ ਬਸ ਤੁਸੀਂ ਜਾਣੇ ਤਾਂ ਗੁਰੂਆਂ ਪੀਰਾਂ ਦੀ ਧਰਤੀ, ਬੰਦਾ ਛੱਡਣ ਲਈ ਮਜਬੂਰ ਹੋ ਜਾ, ਆਪ ਪਾ ਰਹੇ ਆ ਜੀ।
ਪਰ ਇਹ ਜੜ੍ਹਾਂ 'ਚ ਤੇਲ ਦੇ ਰਹੇ ਆ।
ਚਲੋ, ਧਰਮਕੋਟ ਤੋਂ ਵੀਰ ਨੇ ਔਰ ਇਹ ਦੁੱਖ ਆ, ਸਾਰਿਆਂ ਨੂੰ ਦੁੱਖ ਇਹਨਾਂ ਨੇ ਬਿਆਨ ਕੀਤਾ, ਇਹਨਾਂ ਨਾਲ ਹਮਦਰਦੀ ਹੈ, ਦਿਲੋਂ ਸਹਾਨੁਭੂਤੀ ਹੈ। ਪਰ ਆਹ ਦੇਖੋ ਹਾਲਾਤ ਦੇਖੋ, ਇਹਨਾਂ ਨੂੰ ਹੁਣ ਇੱਥੋਂ ਪੱਟ ਕੇ ਹੋਰ ਜਗ੍ਹਾ ਭੇਜਣਾ ਪੈਣਾ। ਮਤਲਬ ਪਹਿਲਾਂ ਕਿ ਤੁਸੀਂ ਆਓ ਜੀ ਆਓ ਜੀ, ਪਲਾਂਟ ਚੱਲ ਪਿਆ ਜੀ, ਹੁਣ ਪਲਾਂਟ ਹੱਥ ਖੜੇ ਕਰ ਗਿਆ ਤੇ ਕਿੱਧਰ ਨੂੰ ਜਾਣ? ਖੜੇ ਪੈਰ ਜਵਾਬ ਦੇ ਦਿੱਤਾ ਗਿਆ ਕਿ ਤੁਸੀਂ ਜਾਓ ਜੀ। ਉਲਟਾ ਕਹਿੰਦੇ ਇਹਨਾਂ ਦਾ ਫਾਇਦਾ ਹੀ ਆ। ਇਹ ਫਾਇਦਾ ਕਿਹੜਾ? ਇੱਕ ਜਗ੍ਹਾ ਤੋਂ ਚੁਕਾ ਕੇ ਜਾਂ ਦੂਜੀ ਜਗ੍ਹਾ ਤੇ ਭੇਜ ਦਿਓ, ਇਹ ਕਿਸ ਗੱਲ ਦਾ ਫਾਇਦਾ? ਮੈਂ ਮੋਹਰੇ ਗੱਲ ਕਰ ਲੈਂਦਾ, ਜੇ ਕੋਈ ਵੀਰ ਗੱਲ ਕਰਨੀ ਚਾਹੇ। ਦਿਖਾ ਦਿਓ ਇੱਕ ਵਾਰੀ ਤਸਵੀਰ ਦਿਖਾ ਦਿਓ ਪ੍ਰਭ। ਇਹ ਤਸਵੀਰ ਜਿਹੜੀ ਆ, ਇਹ ਇਹਨਾਂ ਦੀ ਪੀੜ ਦੀ ਤਸਵੀਰ ਹੈ। ਕਿਹੜੇ ਪਿੰਡੋਂ ਹੋ ਭਾਈ ਜੀ ਤੁਸੀਂ?
ਘਰੋਂ ਮਜਾਰੇ ਤੋਂ ਜੀ।
ਧਰਮ ਯਾਰ ਤੋਂ। ਕੀ ਨਾਂ ਤੁਹਾਡਾ?
ਹਾਂਜੀ, ਹਰਪਾਲ ਸਿੰਘ।
ਹੁਣ ਜਿਵੇਂ ਮੈਂ ਪਹਿਲਾਂ ਵੀਰ ਨਾਲ ਗੱਲ ਕਰਦਾ, ਧਰਮਕੋਟਾਂ ਦਾ ਵੀਰ ਸੀਗਾ, ਉਹ ਕਹਿੰਦਾ ਪਰ ਟਰਾਲੀ 10,000 ਦਾ ਨੁਕਸਾਨ ਹੈ।
ਹਾਂਜੀ, ਸਹੀ ਗੱਲ ਵਾ ਜੀ।
ਕਿੱਦਾਂ ਦੇਖਦੇ ਤੁਸੀਂ? ਤਾਂ ਹੀ ਚਿਹਰਾ ਉਦਾਸ ਹੋਇਆ ਪਿਆ।
ਪੰਜ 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 ਦਿਨ ਹੋ ਗਏ ਖੜੀਆਂ ਟਰਾਲੀਆਂ ਨੂੰ।
ਫਿਰ ਡਰਾਈਵਰ ਦੀ ਤਨਖਾਹ ਪੈਂਦੀ ਆ। ਉਹ ਜਿਵੇਂ ਦੇਖੋ ਗੱਡੀ ਤੇ ਲੋਡ ਵੀ ਪਿਆ ਨਾ, ਟਾਇਰਾਂ ਦਾ ਨਾਸ ਹੋ ਗਿਆ, ਫਿਰ ਤਾਂ ਵਾਧੂ ਨੁਕਸਾਨ ਹੋ ਗਿਆ।
ਟਾਇਰਾਂ ਦਾ ਨਾਸ ਹੋ ਗਿਆ ਜੀ। ਹਾਂਜੀ ਹਾਂਜੀ, ਬਹੁਤ ਮਾੜਾ ਹਾਲ ਹੈ। ਨੁਕਸਾਨ ਹੀ ਹੈ ਜੀ। ਹੁਣ ਜਿਹੜੀ ਪਿੱਛੇ ਟਰਾਲੀਆਂ ਉਹ ਲੱਦਣ ਨੂੰ ਹੈ ਨਹੀਂ ਕੋਈ ਟਰਾਲੀ, ਗੰਨਾ ਹੁਣ ਲੇਬਰ ਦੋ।
ਇੱਥੇ ਟਰਾਲੀ ਬੀਜ਼ੀ ਹੋ ਗਈ।
ਹਾਂਜੀ, ਇੱਥੇ ਬਿਜੀ ਹੋ ਗਏ, ਟਰੈਕਟਰ ਫਸ ਗਿਆ। ਜਿਹਦੇ ਕੋਲ ਇੱਕ ਟਰੈਕਟਰ ਉਹ ਕੀ ਕਰੂਗਾ ਜੀ?
ਫਿਰ ਤੁਹਾਨੂੰ ਕਿਹਾ ਕਿੱਧਰ ਜਾਣ ਨੂੰ?
ਉਹ ਕਹਿੰਦੇ ਜਿੱਥੇ ਮਰਜ਼ੀ ਲੈ ਜਾਓ ਜੀ।
ਉਹ ਤਾਂ ਕਹਿੰਦੇ ਅਸੀਂ ਅਰੇਂਜਮੈਂਟ ਕਰਕੇ ਦਿੱਤੇ ਆ,
ਉਹੀ ਕਹਿੰਦੇ ਸਰਕਾਰੀ ਮਿੱਲਾਂ ਨੂੰ ਲੈ ਜਾਓ ਜਾਂ ਪ੍ਰਾਈਵੇਟ ਨੂੰ ਲੈ ਜਾਓ, ਜਿੱਥੇ ਨੂੰ ਮਨ ਜਾਣਾ ਲੈ।
ਤੇ ਉੱਧਰ ਖੱਜਲ ਖੁਆਰੀ ਨਹੀਂ ਹੋਣੀ।
ਪਰ ਖੱਜਲ ਖੁਆਰੀ ਹੁਣ ਗੰਨਾ ਤਾਂ ਇਸ ਮਿੱਲ ਹੀ ਲੱਦਿਆ, ਥੋੜਾ ਲੱਦਿਆ। ਜੇ ਬਾਹਰ ਨੂੰ ਗੰਨਾ ਲੈ ਕੇ ਜਾਈਏ 200 ਕੁਇੰਟਲ ਤਾਂ ਚਾਹੀਦਾ ਹੀ ਹੈ ਜੀ। ਕੀ ਕੀਤਾ ਜਾਊਗਾ ਜੀ ਹੁਣ?
ਤੇ ਫਿਰ ਉੱਥੇ ਜਾਣਾ ਆਉਣਾ, ਤੇਲ ਖਰਚਾ, ਫਿਰ ਡਰਾਈਵਰ ਦੀਆਂ ਤਨਖਾਹਾਂ, ਫਿਰ ਰੋਟੀ ਪਾਣੀ, ਫਿਰ ਟਾਇਰਾਂ ਦੀ ਘਸਾਈ, ਟਾਇਰਾਂ ਤੇ ਲੋਡ, ਰੱਬ ਨਾ ਕਰੇ ਰਾਹ ਵਾਟੇ ਕੋਈ ਤਕਲੀਫ ਆ ਗਈ,
ਹਾਂਜੀ, ਸਾਰਾ ਡਬਲ ਹੋ ਗਿਆ ਜੀ, ਸਾਰਾ ਡਬਲ ਹੋ ਗਿਆ ਜੀ। ਹਾਂਜੀ ਹਾਂਜੀ, ਲੋਡ, ਹਾਂਜੀ, ਕੁਛ ਵੀ ਹੋ ਸਕਦਾ। ਹਾਂਜੀ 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 ਹਾਂਜੀ, ਨਹੀਂ ਹੈਗੀ ਜੀ।
ਔਖਾ। ਸੁਣਵਾਈ ਹੈ ਕਿ ਨਹੀਂ?
ਦੇਖੋ ਜੇ ਇਹ ਪਲਾਂਟ ਦਾ ਪਤਾ ਹੀ ਸੀ ਵੀ ਸਾਲ ਭਰ ਇਹਨੂੰ ਖੜੀ ਰਹੀ ਹੈ, ਕੀਤਾ ਕੀ ਹੈ ਇਹਦਾ ਦੱਸੋ ਪੁੱਛਣਾ।
ਕਰਦੇ ਕੀ ਆ? ਹਰ ਸਾਲ ਪ੍ਰੋਬਲਮ ਆਉਂਦੀ ਆ।
ਹਰ ਸਾਲ ਜੇ 15 ਦਿਨ ਹੋ ਗਏ, 16 ਦਿਨ ਮਿਲ ਚੱਲਦੀ ਨੂੰ, ਆਹੀ ਰੋਜ਼ ਦਾ ਹੀ ਕੰਮ ਆ। ਕੱਲ ਸਾਰੀ ਦਿਹਾੜੀ 17 ਟਰਾਲੀਆਂ ਕੱਢੀਆਂ ਜੀ।
15 ਦਿਨਾਂ 'ਚ ਕਹਿੰਦੇ 6 ਦਿਨ ਬੰਦ ਰਹੀ ਆ।
ਮੈਂ ਕਹਿੰਦਾ 6 ਤੇ ਵੀ 7 ਹੀ ਹੋਣੀ ਆ ਜੀ। ਕੀ ਕਰ ਸਕਦੇ, ਸਾਰੇ ਦੁਖੀ ਆ ਜੀ।
ਤੇ ਫਿਰ ਪਰਿਵਾਰ ਵੀ ਤਾਂ ਕਹਿੰਦਾ ਹੋਣਾ ਤੁਹਾਨੂੰ, ਫਿਰ ਬੱਚੇ ਹੋਰ ਜਿੱਦ ਕਰਦੇ ਸੀ ਤਾਂ ਬਾਹਰ ਹੀ ਜਾਣਾ, ਇੱਥੇ ਰਹਿਣਾ ਨਹੀਂ।
ਗੱਲ ਤਾਂ ਇਹੀ ਹੈ ਜੀ, ਫੇਰ ਰਹਿ ਕੇ ਕਰਨਾ ਵੀ ਕੀ ਜੇ ਹਾਲਾਤ। ਪਹਿਲਾਂ ਝੋਨੇ ਮੰਡੀਆਂ 'ਚ ਮਸੀਂ ਚੱਕ ਹੋਏ ਆ ਜੀ, ਹੁਣ ਮਿੱਲਾਂ ਦਾ ਕੰਮ ਹੈ, ਇੱਥੇ ਵੀ ਉਹੀ ਹਾਲਾਤ ਹੋ ਗਏ।
ਉਹ ਲਿਫਟਿੰਗ ਨੇ ਬਹੁਤ ਤੰਗ ਕੀਤਾ,
ਬਹੁਤ ਤੰਗ ਕੀਤਾ। ਬਾਅਦ 'ਚ ਦੇਖੋ ਸਰਕਾਰਾਂ ਦੀ ਸਾਰੀ ਮਿਲੀ ਭੁਗਤ ਆ ਜੀ, ਬਾਅਦ 'ਚ ਸਾਰਾ ਕੁਝ ਚੱਕ ਹੋ ਗਿਆ ਜੀ। ਪਹਿਲਾਂ ਜ਼ਿਮੀਂਦਾਰ ਨੂੰ ਖੱਜਲ ਕਰਨਾ ਜੀ,
ਜ਼ਿਮੀਂਦਾਰ ਨੂੰ ਖੱਜਲ ਜਾਣ ਬੁੱਝ ਕੇ ਕੀਤਾ ਜਾ ਰਿਹਾ।
ਜਾਣ ਬੁੱਝ ਕੇ ਹੀ ਹੈ ਜੀ ਇਹ, ਹੋਰ ਕੀ ਹੈ।
ਫਿਰ ਉਹ ਡੱਲੇਵਾਲ ਸਹੀ ਰਹਿੰਦਾ ਉੱਥੇ ਬੈਠਾ।
ਉਹ ਸਹੀ ਹੈ ਜੀ, ਆਪੋ ਆਪਣੀ ਜਗ੍ਹਾ ਸਾਰੇ ਸਹੀ ਹੈ ਜੀ। ਇਸ ਹਿਸਾਬ ਨਾਲ ਤਾਂ ਠੀਕ ਹੀ ਹੈ ਜੀ।
ਚਲੋ ਭਾਜੀ, ਹਮਦਰਦੀ ਹੈ ਤੁਹਾਡੇ ਨਾਲ।
ਹਾਂਜੀ ਹਾਂਜੀ, ਠੀਕ ਹੈ ਜੀ।
ਫਿਰ ਵੀ ਦੇਖੋ ਚਿਹਰੇ ਤੇ ਸਮਾਈਲ ਹੈ, ਅੰਦਰ ਜਿਹੜਾ ਦਰਦ ਹੈ ਉਹਨੂੰ ਆਪਾਂ ਸਮਝੀਏ, ਜਿਹੜੀ ਪੀੜ ਆ।
ਹਾਂਜੀ ਹਾਂਜੀ
ਕਿਤੇ ਬੰਦਾ ਸੋਚਦਾ ਕਿ ਯਾਰ 2 ਦਿਨਾਂ 'ਚ ਫ੍ਰੀ ਹੋ ਜਾਣਾ, 1.5-2 ਦਿਨ 'ਚ ਫ੍ਰੀ ਹੋ ਜਾਂਗੇ, ਕਿੱਥੇ 5 ਦਿਨ ਬਾਅਦ ਵੀ ਮੁਰ ਨਵਾਂ ਰੂਟ ਦੱਸਿਆ, ਮੁਰ ਨਵਾਂ ਰੂਟ ਦੱਸਦਾ, ਔਰ ਉਧਰ ਕੋਈ ਜ਼ਿੰਮੇਵਾਰੀ ਨਹੀਂ ਪੂਰੀ।
ਹਾਂਜੀ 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 ਹਾਂਜੀ। 5 ਦਿਨ ਬਾਅਦ ਵੀ ਟਰਾਲੀ ਖਾਲੀ ਨਹੀਂ ਹੋ ਰਹੀ, ਨਵਾਂ ਰੂਟ ਦੱਸ ਦਿੱਤਾ ਜੀ। ਜ਼ਿੰਮੇਵਾਰੀ ਕੋਈ ਨਹੀਂ ਜੀ।
ਕੋਈ ਜ਼ਿੰਮੇਵਾਰੀ ਨਹੀਂ ਕਿਸੇ ਦੀ।
ਤਕਲੀਫ ਹੈ।
ਤਕਲੀਫ ਹੈ। ਦੇਖੋ, ਇਹ ਤਾਂ ਹੁਣ ਇੱਥੋਂ ਕਹਿੰਦੇ ਜੀ ਲੈ ਜਾਓ, ਜਾਣਾ ਤਾਂ ਤਕਲੀਫ ਤਾਂ ਉਹਨੂੰ ਆ ਜਿਹਨੇ ਲੈ ਕੇ ਜਾਣੀ ਆ।
ਇਹ ਕਹਿੰਦੇ ਸਾਡੇ ਸਿਰੋਂ ਭਾਰ ਲਾਓ।
ਬਸ ਸਾਡੀ ਇਹਨਾਂ ਦੇ ਸਿਰੋਂ ਭਾਰ ਲਾ ਲੈਣਾ ਨਹੀਂ ਗੱਲ ਵਾ ਜੀ।
ਟਰੈਕਟਰ ਤੇ ਐਡੀ ਦੂਰ ਮੋਰਿੰਡੇ ਜਾਣਾ ਸੌਖਾ ਪਿਆ?
ਡਬਲ ਖਰਚਾ ਹੋ ਗਿਆ, ਪਹਿਲਾਂ ਇੱਥੋਂ ਪਿੰਡੋਂ ਇੱਥੇ ਨੂੰ ਆਏ ਆ।
ਠੰਡ ਜਿਹੜੀ ਆ,
ਉਹ ਠੰਡ ਵੀ ਆ ਜੀ, ਮੌਸਮ ਵੀ ਤੁਹਾਨੂੰ ਪਤਾ ਹੀ ਆ, ਹੁਣ ਧੁੰਦਾਂ ਵੀ ਪੈ ਸਕਦੀਆਂ, ਕੁਝ ਵੀ ਹੋ ਸਕਦਾ।
ਹਾਂਜੀ, ਟੈਂਪਰੇਚਰ ਬਹੁਤ ਥੱਲੇ ਹੋ ਗਿਆ।
ਥੱਲੇ ਹੋ ਗਿਆ ਜੀ, ਬਹੁਤ ਔਖਾ ਹੈ ਜੀ।
ਠੀਕ ਹੈ ਭਾਜੀ, ਬਹੁਤ ਮਿਹਰਬਾਨੀ, ਤੁਹਾਡੇ ਨਾਲ ਹਮਦਰਦੀ ਹੈ, ਪਰ ਕਮੀ ਪੇਸ਼ੀ ਹਮੇਸ਼ਾ ਹਰ ਸਾਲ ਇਸ ਕੋ-ਜਨਰੇਸ਼ਨ ਪਲਾਂਟ ਕਰਕੇ ਆਉਂਦੀ ਰਹੀ ਹੈ। ਕੱਲ ਦੀ ਮੀਟਿੰਗ, ਮੰਡੇ ਦੀ ਇੱਕ ਕਾਲ ਸੀਗੀ, ਹੁਣ ਉਹ ਕਾਲ ਦਾ ਕੀ ਬਣੇਗਾ ਇਹ ਤਾਂ ਕਿਸਾਨ ਜਥੇਬੰਦੀਆਂ ਦੱਸਣਗੀਆਂ, ਪਰ ਕਿਸਾਨਾਂ ਨੂੰ ਬਹੁਤ ਵੱਡੀ ਹਰਾਸਮੈਂਟ ਹੈ। ਹਰ ਸਾਲ ਜਦ ਇੱਥੇ ਤਕਲੀਫ ਆਉਂਦੀ ਹੈ ਤਾਂ ਪ੍ਰਸ਼ਾਸਨ ਕੋ-ਜਨਰੇਸ਼ਨ ਪਲਾਂਟ ਦਾ ਮਿਲ ਦਾ ਕਰਦਾ ਕਿ ਆਪਸ 'ਚ ਤਾਲਮੇਲ, ਆਪਸ 'ਚ ਰਾਬਤਾ ਕਿਉਂ ਨਹੀਂ ਰੱਖਦੇ? ਹਰ ਸਾਲ ਕਿਉਂ ਕਿਸਾਨਾਂ ਨੂੰ ਦਿੱਕਤ ਆਉਂਦੀ ਹੈ? ਕਿਸਾਨਾਂ ਨੂੰ ਦਿੱਕਤ ਤਾਂ ਆਉਂਦੀ ਆਉਂਦੀ ਹੈ, ਉਹਦੇ ਨਾਲ ਦੀ ਨਾਲ ਸ਼ਹਿਰ ਵਾਸੀ ਵੀ ਜਿਹੜੇ ਕਾਲਖ ਤੋਂ ਤੰਗ ਹੁੰਦੇ ਆ, ਸ਼ਹਿਰ ਵਾਸੀਆਂ ਦੀ ਵੀ ਅੱਖਾਂ ਵਿੱਚ ਕਾਲਖ ਪੈਂਦੀ ਹੈ। ਮੈਂ ਕੱਲ ਕਮੈਂਟ ਪੜ੍ਹ ਪਾ ਰਿਹਾ ਸੀਗਾ ਜਿਹੜੇ ਅਸੀਂ ਵੀਡੀਓ ਕੀਤੀ, ਕਈ ਵੀਰਾਂ ਨੇ ਕਮੈਂਟ ਕੀਤੇ ਜਿਹੜੇ ਨੇੜੇ ਤੇੜੇ ਰਹਿੰਦੇ ਆ, ਉਹ ਕਹਿੰਦੇ ਸਾਡੇ ਬੱਚਿਆਂ ਦੀ ਅੱਖਾਂ ਵਿੱਚ ਜਿਹੜੇ ਕਣ ਪੈ ਗਏ ਆ ਕਾਲਖ ਦੇ, ਜਿਹਦੇ ਕਰਕੇ ਬੱਚੇ ਬਹੁਤ ਤਕਲੀਫ ਮਹਿਸੂਸ ਕਰਦੇ ਆ। ਬਜ਼ੁਰਗ ਜਿਹੜੇ ਆਲੇ ਦੁਆਲੇ ਦੇ ਉਹ ਵੀ ਤਕਲੀਫ ਮਹਿਸੂਸ ਕਰਦੇ ਆ ਕਈ ਵੇਲੇ। ਤਾਂ ਸਵਾਲ ਇਹੀ ਹੈ, ਨਾ ਤਾਂ ਕਿਸਾਨ ਖੁਸ਼ ਆ, ਨਾ ਸ਼ਹਿਰ ਵਾਸੀ ਖੁਸ਼ ਆ। ਤਾਂ ਇੱਕ ਸਾਲ, ਪੂਰਾ ਇੱਕ ਸਾਲ ਪ੍ਰਸ਼ਾਸਨ, ਸਰਕਾਰ ਅਤੇ ਕੋ-ਜਨਰੇਸ਼ਨ ਪਲਾਂਟ ਵਾਲਿਆਂ ਨੇ ਕੀਤਾ ਕੀ ਆ? ਅੱਖਾਂ 'ਚ ਘੱਟਾ ਹੀ ਪਾਇਆ ਲੋਕਾਂ ਦੇ, ਲੋਕਾਂ ਨੂੰ ਪਰੇਸ਼ਾਨ ਹੀ ਕੀਤਾ। ਤਾਂ ਫਿਰ ਉਸ ਗੱਲ ਦੀ ਸਜ਼ਾ ਕਿਹਨੂੰ ਮਿਲ ਰਹੀ ਹੈ? ਸਜ਼ਾ ਫਿਰ ਕਿਸਾਨ ਨੂੰ ਮਿਲ ਰਹੀ ਹੈ, ਸ਼ਹਿਰ ਦੇ ਲੋਕਾਂ ਨੂੰ ਮਿਲ ਰਹੀ ਹੈ। ਏਕਤਾ ਵਿੱਚ ਵੀ ਕਮੀ ਨਹੀਂ ਹੈ, ਲੋਕਾਂ ਨੇ ਏਕਾ ਵੀ ਦਿਖਾਇਆ, ਬਸ ਕਮੀ ਨੀਤ ਵਿੱਚ ਆ। ਸੱਚੀ ਨੀਤ ਨਾਲ ਕੰਮ ਨਹੀਂ ਕੀਤਾ। ਇਹ ਕੰਮ ਕੀਤਾ ਹੁੰਦਾ ਇਹਨਾਂ ਨੂੰ ਦਿੱਕਤ ਨਾ ਆਉਂਦੀ, ਨਾ ਸ਼ਹਿਰ ਵਾਸੀਆਂ ਨੂੰ ਦਿੱਕਤ ਆਉਂਦੀ। ਸਵਾਲ ਇਹੀ ਆ ਕਿ ਸਾਡੇ ਸਵਾਲਾਂ ਦਾ ਜਵਾਬ ਕਦ ਮਿਲੂਗਾ? ਜਵਾਬ ਸ਼ਾਇਦ ਨਹੀਂ ਮਿਲਣਾ, ਜਿਸ ਕਰਕੇ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਹੈ। ਜੇ ਜਵਾਬ ਮਿਲ ਜਾਣ, ਜੇ ਹੱਲ ਹੋ ਜਾਵੇ, ਲੋਕਾਂ ਨੂੰ ਪਰੇਸ਼ਾਨੀ ਨਾ ਆਵੇ। ਵੀਰ ਨੇ ਗੱਲ ਕਹੀ ਇੱਕ, ਜਿਹੜੇ ਵੀਰ ਨਾਲ ਗੱਲ ਕੀਤੀ ਹੈ ਭਰੋਂ ਮਜਾਰੇ ਵਾਲੇ ਦਾ, ਉਹ ਕਹਿੰਦਾ ਅੱਕ ਕੇ ਬੱਚੇ ਕਹਿੰਦੇ ਅਸੀਂ ਬਾਹਰ ਚੱਲ ਜਾਣਾ। ਸਿੱਧਾ ਰੱਖ ਇਹਨੂੰ, ਬੱਚੇ ਕਹਿੰਦੇ ਅਸੀਂ ਬਾਹਰ ਚੱਲ ਜਾਣਾ, ਅੱਕੇ ਉਹ ਹੋਰ ਕੀ ਕਰਨ। ਹੁਣ ਕੋਈ ਮੋਰਿੰਡੇ ਜਾ ਰਿਹਾ, ਹੁਣ ਕੋਈ ਮੋਰਿੰਡੇ ਜਾ ਰਿਹਾ, ਕੋਈ ਫਗਵਾੜੇ ਜਾ ਰਿਹਾ, ਕੋਈ ਕਿਤੇ ਜਾ ਰਿਹਾ, ਪਤਾ ਨਹੀਂ ਉੱਥੇ ਹੱਲ ਹੋਣਾ ਕਿ ਨਹੀਂ ਹੋਣਾ। ਮੈਂ ਤਾਂ ਅਖੀਰ 'ਚ ਇਹੀ ਕਹੂੰਗਾ ਕਿ ਜ਼ਮੀਰ ਵੇਚ ਕੇ ਪਨੀਰ ਖਾਧਾ ਤਾਂ ਕੀ ਖਾਧਾ, ਜ਼ਮੀਰ ਵੇਚ ਕੇ ਪਨੀਰ ਖਾਧਾ ਤਾਂ ਕੀ ਖਾਧਾ, ਤੇ ਲੂਣ, ਕਾਲਾ ਲੂਣ ਲਾ ਕੇ ਖਾਧਾ ਤਾਂ ਕੀ ਖਾਧਾ। ਜੇ ਇਹਨਾਂ ਲੋਕਾਂ ਦੇ ਮਨਾਂ 'ਚੋਂ ਇਹ ਬਦਦੁਆ ਨਿਕਲੀ ਕਿ ਤੁਸੀਂ ਸਾਡੇ ਨਾਲ ਧੱਕਾ ਕੀਤਾ, ਤਾਂ ਜ਼ਮੀਰ ਵੇਚ ਕੇ ਪਨੀਰ ਖਾਧਾ ਤਾਂ ਕੀ ਖਾਧਾ। ਇਹੀ ਮੈਂ ਗੱਲ ਕਹਿ ਕੇ ਰੈਪ ਅਪ ਕਰੂੰ। ਕੁਛ ਕਹਿਣਾ ਜੀ ਤੁਸੀਂ? ਜੀ ਸਤਿ ਸ਼੍ਰੀ ਅਕਾਲ ਜੀ, ਭਾਲਟੇ ਵਾਲਿਓ ਜੀ।
ਸਤਿ ਸ਼੍ਰੀ ਅਕਾਲ ਜੀ ਸੂਰੀ ਸਾਹਿਬ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਸਾਡੀ ਖਬਰ ਲੈਣ ਦਾ।
ਜੀ ਜੀ
ਤੇ ਅੱਗੇ ਵੀ ਲੈਂਦੇ ਰਹਿੰਦੇ ਤੁਸੀਂ, ਹੁਣ ਵੀ ਲੈਣੇ, ਗਾਹਾਂ ਵੀ ਲੈਣੀ ਹੈ। ਤੇ ਮਸਲਾ ਇਹ ਆ ਵੀ ਅੱਜ ਇਹਨਾਂ ਨੇ ਟਰਾਲੀਆਂ ਕੱਢਤੀਆਂ 5 ਦਿਨ ਖੜੀਆਂ ਕਰਾ ਕੇ।
ਜੀ
ਪਿਛਲੇ ਸਾਲ ਇਹਨਾਂ ਨੇ ਪਲਾਂਟੀ ਕੱਟੀ ਜੇ ਗੰਨਾ ਘਟ ਗਿਆ 8-8 ਹਜ਼ਾਰ ਰੁਪਏ, 8000 ਮੇਰੀ ਕੱਟੀ ਉਹ ਆ।
ਜੀ ਜੀ।
ਹੁਣ ਇੱਥੋਂ ਅਸੀਂ ਜਾਣਾ ਬੁੱਢੇ ਵਾਲ ਨੂੰ, 2000 3000 ਦਾ ਡੀਜ਼ਲ ਲੱਗਣਾ ਵੀ ਉੱਤੇ ਉੱਤੇ ਇਹ ਸਾਰਾ ਰਸ਼ ਉੱਥੇ ਜਾਊਗਾ, 4 ਦਿਨ ਉੱਥੇ ਲੱਗੂਗੇ।
ਹੂੰ। 10 ਦਿਨ ਲਈ ਬਿਜ਼ੀ ਹੋ ਗਿਆ ਟਰੈਕਟਰ ਟਰਾਲੀ।
ਹਾਂ, 4 ਦਿਨ ਟਰਾਲੀ ਦੇ ਲੋਡ ਅਲੱਗ, ਹੁਣ ਜਾਣ ਦੀ ਖਿੱਚ, ਹੁਣ ਸਾਰਾ ਰਸ਼ ਉੱਥੇ ਜਾ ਰਿਹਾ।
ਤੇ ਜਿਹੜਾ ਟਰਾਲੀ ਦੇ ਲੋਡ ਹੈ ਅਲੱਗ, ਤੁਹਾਡੀ ਪਲਾਂਟੀ ਤਾਂ ਕੱਟੀ, ਇਹਨਾਂ ਦੀ ਪਲਾਂਟੀ ਕੌਣ ਕੱਟੂ ਹੁਣ?
ਉਹੀ ਤਾਂ ਮਸਲਾ ਨਾ ਵੀ ਆਹ ਸਾਨੂੰ ਡੀਜ਼ਲ ਖਰਚਾ ਦੇਣ ਇਹ ਇੱਥੋਂ ਜਾਣ ਦਾ।
ਜਿਹੜਾ ਮੈਂ ਪਿੱਛੇ ਵੀਰ ਨਾਲ ਗੱਲ ਕਰ ਰਿਹਾ ਸੀ, ਧਰਮਕੋਟਾ ਦਾ ਵੀਰ, ਉਹ ਕਹਿੰਦਾ 50 ਲੱਖ ਦਾ ਟੋਟਲ ਨੁਕਸਾਨ ਹੋ ਗਿਆ ਸਾਰੇ ਕਿਸਾਨਾਂ ਦਾ ਮਿਲਾ ਕੇ। ਜਿਹੜੇ ਟਰਾਲੀਆਂ ਅੰਦਰ ਆ, ਜਿਹੜੀਆਂ ਜਿਹਨਾਂ ਦੀ ਪਰਚੀ ਨਹੀਂ ਕੱਟ ਹੋਈ ਉਹ ਅਲੱਗਾ, ਉਹ ਪਲਾਂਟੀ ਕੌਣ ਕੱਟੂ?
ਹਾਂ ਹਾਂਜੀ ਹਾਂਜੀ ਹਾਂਜੀ। ਜਿੰਨੀ ਜਿੰਨੀ ਟਰਾਲੀ ਇੱਥੇ ਖੜੀ ਆ, ਇੰਨੀ ਟਰਾਲੀ ਲੋਕਾਂ ਦੇ ਘਰਾਂ 'ਚ ਵੀ ਖੜੀ ਆ।
ਤੇ ਉਹ ਪਲਾਂਟੀ ਕੌਣ ਕੱਟੂ?
ਹਾਂ, ਉਹੀ ਤਾਂ ਚੱਕਰ ਹੈ ਜੀ। ਮਸਲਾ ਇਹ ਵੀ ਸਾਨੂੰ ਖਰਚਾ ਦੇਣੇ।
ਤੇ ਫਿਰ ਉਹਦੇ ਲਈ ਆਵਾਜ਼ ਬੁਲੰਦ ਕਰੋਗੇ ਹੁਣ ਤੁਸੀਂ?
ਅਸੀਂ ਤਾਂ ਕਰਾਂਗੇ ਜੀ। ਸਾਡੇ ਜਿਹੜੇ ਯੂਨੀਅਨ ਦੇ ਦੂਜੇ ਪ੍ਰਧਾਨ ਆ ਕੁਲਦੀਪ ਸਿੰਘ ਹੁਣੀ ਆ ਜਾਂ ਹੋਰ ਆ, ਕੱਲ ਵੀ ਇਕੱਠੇ ਹੋਏ ਸੀਗੇ, ਤਾਂ ਸਾਰੇ ਕਰੂਗੇ ਆਵਾਜ਼ ਬੁਲੰਦ।
ਜੀ ਜੀ। ਤੇ ਮੰਡੇ ਜਿਹੜੀ ਕਾਲ ਦਿੱਤੀ ਉਹਦੇ ਬਾਰੇ ਕੀ ਕਹੋਗੇ?
ਉਹ ਤਾਂ ਜਾਵਾਂਗੇ ਜੀ, ਇਹਨਾਂ ਨੂੰ ਪਲਾਂਟ ਵਾਲੇ ਨੂੰ ਸੱਦਾਂਗੇ ਉੱਥੇ। ਧੰਨਵਾਦ।
ਬਣਦਾ ਵੀ ਆ, ਕਿਉਂਕਿ ਸਾਰਾ ਸਾਲ ਇਹ ਕੀ ਕਰਦੇ ਆ।
ਹਾਂਜੀ ਹਾਂਜੀ, ਉਹੀ ਤਾਂ ਗੱਲ ਹੈ ਜੀ। ਜਿਹੜੀ ਹੁਣ 15 ਦਿਨ ਲਈ ਰਿਪੇਅਰ ਮੰਗੀ ਇਹਨਾਂ ਨੇ ਇੱਕ ਹਫ਼ਤੇ ਦੀ, ਇਹ ਇਹਨਾਂ ਨੇ 365 ਦਿਨ ਨੂੰ ਕੱਢ ਲਓ, ਆਹ ਇੱਕ 10 300, ਇਹਨਾਂ ਨੇ 55 ਦਿਨ ਕੀ ਕੀਤਾ?
ਹਾਂ ਹਾਂ, ਦੇਖੋ ਖਿਡਾਰੀ ਵੀ ਖੇਡਦਾ, ਜਦੋਂ ਉਹਨੇ ਕੋਈ ਕੰਪੀਟੀਸ਼ਨ ਲੜਨਾ ਉਹ ਤੋਂ ਪਹਿਲਾਂ ਤਿਆਰੀ ਕਰਦਾ।
ਹਾਂਜੀ, ਹੁਣ ਸਾਨੂੰ ਖੜੇ ਪੈਰ ਫੋਨ ਕਰ ਦਿੱਤੇ ਆ ਕੇ ਟਰਾਲੀਆਂ ਲੈ ਜਾਓ ਜੀ। ਇਹਨਾਂ ਨੂੰ ਪਤਾ ਸੀਗਾ ਸਾਰੀ ਗੱਲਬਾਤ ਇਹਨਾਂ ਨੂੰ।
ਖੱਜਲ ਖੁਆਰੀ ਹੈ, ਬੇਇਨਸਾਫੀ ਹੈ, ਧੱਕਾ ਹੈ।
ਹਾਂਜੀ ਹਾਂਜੀ ਹਾਂਜੀ, ਧੱਕਾ ਜੀ, ਕਹਿੰਦੇ ਉਹ ਧੱਕੇ ਖਾ ਕੇ ਪਾਲਿਆ, ਹੁਣ ਤੁਹਾਨੂੰ ਧੱਕੇ ਮਾਰਦਾ।
ਹਾਂ, ਹੂੰ
ਪਹਿਲਾਂ ਧੱਕੇ ਖਾ ਕੇ ਗੰਨਾ ਪਾਲਿਆ ਖੇਤਾਂ 'ਚ, ਹੁਣ ਧੱਕੇ ਮਾਰਦੇ ਸਾਨੂੰ।
ਹੂੰ ਹੂੰ ਔਰ ਧੱਕਾ ਵੀ ਵੱਡਾ ਹੈ, ਨੁਕਸਾਨ ਵੀ ਵੱਡਾ ਹੈ।
ਹਾਂਜੀ ਹਾਂਜੀ ਭਾਜੀ, ਇੱਕ ਸਾਲ ਫਸਲ ਖੇਤ ਵਿੱਚ ਖੜੀ ਰਹਿੰਦੀ ਆ, ਫੇਰ ਇੱਥੇ ਦਿਨ ਟਾਈਮ ਲੱਗ ਜਾਂਦਾ ਆ। ਇੱਕ ਸਾਲ ਪੈਸੇ ਦੇਣ ਨੂੰ ਲਾ ਦਿੰਦੇ ਆ ਇਹ। 2 ਸਾਲ ਹੋ ਗਏ, 2 ਸਾਲਾਂ ਵਿੱਚ ਬੰਦੇ ਨੇ ਪੱਲਿਓਂ ਖਰਚਾ ਕੀਤਾ।
ਅੱਛਾ, ਮੋਹਰੇ ਤੁਹਾਡਾ ਰਾਬਤਾ ਕਰਾਤਾ ਜਿੱਥੇ ਤੁਸੀਂ ਜਾਣਾ, ਹੁਣ ਮੋਹਰੇ ਹੋਰ ਖੱਜਲ ਖੁਆਰੀ ਨਾ ਹੋਵੇ।
ਹਾਂਜੀ, ਰਾਬਤਾ ਜੀ ਆਹੀ ਉੱਥੇ ਇੰਨਾ ਰਸ਼ ਉੱਥੇ ਜਾਊਗਾ ਹੁਣ। ਉਹ ਮਿੱਲ ਵੀ ਛੋਟੀ ਆ ਬੁੱਢੇ ਵਾਲੀ। ਇਹ ਦਿਹਾੜੀ ਦੀਆਂ ਇਹ ਇੱਕ ਘੰਟੇ ਦੀ 10 ਟਰਾਲੀਆਂ ਕੱਢਦੀ ਆ, ਉਹ 4 ਕੱਢਦੀ ਆ।
ਓਏ ਹੋਏ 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 ਹੋਏ, ਸਮਾਂ ਸਮਾਂ ਹੋਰ ਵੱਧ ਲੱਗਣਾ,
ਉਹਦੀ ਇੰਨੀ ਕਪੈਸਿਟੀ ਹੈ ਨਹੀਂ। ਹਾਂਜੀ ਹਾਂਜੀ, ਜੇ ਜਿਹੜੀ ਜਿੰਨਾ ਇਹ ਨਾ ਇੱਥੇ ਰਸ਼ ਪਿਓ ਆ, ਜਿੰਨੇ ਇਹਦਾ ਟਾਈਮ ਲੱਗਣਾ ਸੀਗਾ, ਇਹਦੇ ਨਾਲ ਦੁੱਗਣਾ ਟਾਈਮ ਉੱਥੇ ਲੱਗਣਾ ਹੁਣ।
ਮੁਸੀਬਤ ਹੈ।
ਹਾਂਜੀ, ਜਿਹੜੇ ਜਾਣ ਨੂੰ 4-5 ਘੰਟੇ ਲੱਗਣ ਉਹ ਅਲੱਗ ਆ। ਇੱਥੇ ਤੁਸੀਂ ਦੇਖ ਲਓ, ਤੁਸੀਂ ਇੱਥੇ ਆ ਨਾ, ਮੈਂ ਉਧਰੋਂ ਆਇਆ ਚੰਡੀਗੜ੍ਹ ਚੌਂਕ 'ਚ ਜਾਮ ਦੇਖੋ ਕਿੰਨਾ ਲੱਗਾ ਟਰਾਲੀਆਂ ਦਾ ਜਾਮ ਲੱਗਿਆ।
ਹਾਂ, ਲੱਗਿਆ ਲੱਗਿਆ ਲੱਗਿਆ। ਔਰ ਫਿਰ ਜਿਹੜੇ ਸ਼ਹਿਰ ਵਾਸੀਆਂ ਮੈਂ ਬੇਨਤੀ ਕਰ ਦਵਾਂ, ਇਹ ਤਕਲੀਫ ਚ ਨੇ, ਤੁਸੀਂ ਕਿਵੇਂ ਲੰਘਦੇ ਨਾ ਗੁੱਸਾ ਕਰ ਲੈਂਦੇ ਯਾਰ ਕਿ ਕਿਸਾਨ ਸ਼ਹਿਰ ਚ ਆ ਕੇ ਰੋਡ ਬਲੌਕ ਕਰਤਾ, ਮਜਬੂਰੀ ਛੋੜ ਕੀ ਕਰਨ। ਦੇਖੋ ਸਰਕਾਰਾਂ ਤੋਂ ਮੁਰੰਮਤ ਨਹੀਂ ਹੁੰਦੀ, ਮੈਂ ਤਾਂ ਰੱਬ ਅੱਗੇ ਬੇਨਤੀ ਕਰਦਾ ਆ ਮੁਕੱਦਰ ਦੀ ਮੁਰੰਮਤ ਕਰਦੇ, ਹੋਰ ਤਾਂ ਕੋਈ ਹੀਲਾ ਨਹੀਂ।
ਹਾਂਜੀ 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 ਹਾਂਜੀ, ਸਾਰੀ ਰਾਤ ਇੱਥੇ ਠੰਡ ਵਿੱਚ ਪੈਣਾ ਪੈਂਦਾ। ਟਰੈਕਟਰ ਖੜਾ ਆ, 4-5 ਲੱਖ ਦਾ ਟਰੈਕਟਰ ਹੈ, ਟਰਾਲੀ ਆ, ਉੱਪਰ ਗੰਨਾ ਲੱਦਿਆ ਆ 60-70 ਹਜ਼ਾਰ ਦਾ।
ਟਾਇਰਾਂ ਦਾ ਨੁਕਸਾਨ ਹੈ,
ਟਾਇਰਾਂ ਦਾ ਬਹੁਤ ਟਰਾਲੀਆਂ ਦੀ ਹਵਾ ਨਿਕਲ ਗਈ ਕੱਲ ਜੀ।
ਉਹ ਜਾਊਗਾ ਕਿੱਦਾਂ ਹੁਣ ਮਰੰਬੇ, ਪੈਂਚਰ ਵੀ ਨਹੀਂ ਲੱਗਣਾ ਉਹਨੂੰ।
ਹਾਂਜੀ ਹਾਂਜੀ, ਖੜੀਆਂ ਨਹੀਂ ਨਹੀਂ, ਉਹੀ ਤਾਂ ਗੱਲ ਹੈ ਜੀ।
ਰੱਬ ਨਾ ਕਰੇ ਕੋਈ ਹਾਦਸਾ ਵਾਪਰੇ, ਉਹ ਵੀ ਡਰ ਆ,
ਉਹ ਤਾਂ ਪਰਮਾਤਮਾ ਕਿਰਪਾ ਕਰੇ ਜੀ। ਧੰਨਵਾਦ ਜੀ।
ਇਹ ਡਰ ਤਾਂ ਰਹਿੰਦਾ ਹੈ ਨਾ ਭਾਜੀ।
ਹਾਂਜੀ ਹਾਂਜੀ।
ਚਲੋ ਬਹੁਤ ਸ਼ੁਕਰੀਆ, ਉਮੀਦ ਕਰਦੇ ਹਾਂ ਕਿ ਕਰਮਾਂ ਦੀ ਮੁਰੰਮਤ ਹੋ ਜਾਵੇ। ਉਹ ਸਰਕਾਰਾਂ ਤੋਂ ਕੋਈ ਉਮੀਦ ਨਹੀਂ ਨਾ। ਜਦੋਂ ਪਿਛਲੀ ਸਰਕਾਰ ਸੀ ਉਦੋਂ ਵੀ ਇਸੇ ਤਰੀਕੇ ਕਿਸਾਨਾਂ ਨੂੰ ਖੱਜਲ ਹੁੰਦੇ ਦੇਖਿਆ, ਤਕਲੀਫ 'ਚ ਦੇਖਿਆ, ਮਨ ਵਿੱਚ ਬਲਬਲੇ ਲਿਆ ਬਲਬਲੇ ਜਿਹੜੇ ਆ ਉਹ ਭੜਕਦੇ ਦੇਖੇ। ਇਸੇ ਤਰੀਕੇ ਹੁਣ ਆ ਵੀ ਹਾਲਾਤ ਨੇ ਔਰ ਸ਼ਹਿਰ ਵਾਸੀ ਵੀ ਦਿੱਕਤ ਮਹਿਸੂਸ ਕਰਦੇ ਆ। ਉਮੀਦ ਕਰਦੇ ਆ ਜੇ ਦੁਆਰਤੀ ਕੋ-ਜਨਰੇਸ਼ਨ ਪਲਾਂਟ ਨੂੰ ਚਲਾਉਗੇ ਤਾਂ ਦਰੁਸਤ ਕਰਕੇ ਚਲਾਉਗੇ, ਨਾ ਸ਼ਹਿਰ ਵਾਸੀਆਂ ਨੂੰ ਤਕਲੀਫ ਆਵੇ, ਨਾ ਕਿਸਾਨ ਵੀਰਾਂ ਨੂੰ ਤਕਲੀਫ ਆਵੇ। ਅਸੀਂ ਤਾਂ ਇਹੀ ਉਮੀਦ ਕਰਦੇ ਹਾਂ। ਬਾਕੀ ਤੁਹਾਡਾ ਡੱਲੇਵਾਲ ਸਾਹਿਬ ਦੇ ਬਾਬਤ ਕੀ ਵਿਚਾਰ ਆ, ਉਹ ਤੁਸੀਂ ਕਮੈਂਟ ਕਰ ਦਿਓ। ਮੈਂ ਉਹਦੇ ਉੱਤੇ ਵੀ ਇੱਕ ਲਾਈਵ ਕਰਨਾ ਸੀਗਾ, ਕਿਉਂਕਿ ਉਧਰ ਵੀ ਜਦੋਂ ਤਸਵੀਰਾਂ ਦੇਖਦੇ ਆ, ਜਦੋਂ ਡੱਲੇਵਾਲ ਸਾਹਿਬ ਦਾ ਪੋਤਾ ਦੇਖਦੇ ਆ, ਅੱਖਾਂ 'ਚ ਉਹਦੀਆਂ ਨਮ ਹੋਈਆਂ, ਡੱਲੇਵਾਲ ਸਾਹਿਬ ਦੇ ਪੁੱਤ ਨੂੰ ਦੇਖਦੇ ਆ ਕਿ ਉਹ ਰੋਂਦੇ ਆ, ਔਰ ਡੱਲੇਵਾਲ ਸਾਹਿਬ ਜਿਹੜੇ ਅਟਲ ਬੈਠੇ ਆ ਕਿ ਮੈਂ ਕਹਿੰਦੇ ਭੁੱਖ ਹੜਤਾਲ ਤੇ ਬੈਠਾ, ਜਦ ਤੱਕ ਸੁਣਵਾਈ ਨਹੀਂ ਹੁੰਦੀ ਮੈਂ ਭੁੱਖ ਹੜਤਾਲ ਜਿਹੜੀ ਆ ਉਹ ਨਹੀਂ ਛੱਡਣੀ, ਤਾਂ ਉਧਰ ਵੀ ਮਨ ਭਾਵਕ ਹੁੰਦਾ। ਉਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ, ਉਹ ਵੀ ਸਾਂਝੇ ਕਰ ਦਿਓ ਤੇ ਕੋਸ਼ਿਸ਼ ਕਰਦੇ ਬਹੁਤ ਜਲਦੀ ਤੁਹਾਨੂੰ ਸ਼ੰਭੂ ਤੋਂ ਵੀ ਤਸਵੀਰਾਂ ਦਿਖਾਈਏ। ਬਹੁਤ ਬਹੁਤ ਸ਼ੁਕਰੀਆ।